ਹੈਲੋ, ਕੀ ਹਾਲ ਹੈ ਸਰ? ਇੱਥੇ ਸਰ।
ਮੁਰਦਾਬਾਦ। ਡਬਲਯੂਟੀਓ ਦੀਆਂ ਨੀਤੀਆਂ ਵਿੱਚੋਂ ਭਾਰਤ ਬਾਹਰ ਆਵੇ, ਬਾਹਰ ਆਵੇ, ਬਾਹਰ ਆਵੇ। ਹਰੇਕ ਵਰਗ ਲਈ ਐਮਐਸਪੀ ਗਰੰਟਡ ਦਾ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾ ਕੇ ਰਹਾਂਗੇ। ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਨਾਮ?
ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ।
ਸਭਰਾ ਸਾਹਿਬ, ਅੱਜ ਦਾ ਜਿਹੜਾ ਹੈਗਾ ਪ੍ਰੋਗਰਾਮ ਥੋੜ੍ਹਾ
ਅੱਜ ਸਾਡਾ ਜਥਾ ਜਿਹੜਾ ਵਾ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਫੇਰ ਸ਼ੰਭੂ ਬਾਰਡਰ ਵੱਲੇ ਰਵਾਨਾ ਹੋ ਰਿਹਾ, ਕਿਉਂਕਿ ਸ਼ੰਭੂ ਬਾਰਡਰ ਤੇ ਕੱਲ ਤੇ ਅੱਜ ਦੋ ਦਿਨ ਉਹ ਜਿਹੜੀਆਂ ਮੀਟਿੰਗਾਂ ਵਾ ਗੈਰ ਰਾਜਨੀਤਿਕ ਮੋਰਚੇ ਦੀਆਂ ਤੇ ਕੇਐਮਐਮ ਦੀਆਂ ਮੀਟਿੰਗਾਂ ਆਪੋ ਆਪਣੇ ਫੋਰਮਾਂ ਦੀਆਂ ਚੱਲ ਰਹੀਆਂ ਸੀ। ਅੱਜ ਮੀਟਿੰਗ ਕਰਕੇ ਕੱਲ ਨੂੰ ਕੋਈ ਅਗਲੇ ਐਲਾਨ ਜਿਹੜੇ ਆ ਉਹ ਕੱਲ ਉਨੱਤੀ ਤਰੀਕ ਨੂੰ ਹੋਣੇ ਆ। ਐਸ ਕਰਕੇ ਅੱਜ ਇੱਕ ਤਾਂ ਸੰਗਤ ਥੋੜੀ ਜਿਹੀ ਜਿਹੜੀ ਜ਼ਿਆਦਾ ਦਿਨ ਹੋ ਗਏ ਗਈ ਨੂੰ, ਉਹਦਾ ਵਟਾਂਦਰਾ ਕੀਤਾ ਵਾ, ਕਿਉਂਕਿ ਜਿਹੜੇ ਉੱਥੋਂ ਵਾਲੇ ਉਹ ਪਿੱਛੇ ਆਏ ਆ ਤੇ ਇਹ ਹੁਣ ਲੈ ਕੇ ਜਾਣੇ ਆ। ਅੱਜ ਸੈਂਕੜੇ ਟਰਾਲੇ, ਗੱਡੀਆਂ ਔਰ ਮਾਵਾਂ ਭੈਣਾਂ ਦੇ ਜਥੇ ਫਿਰ ਤੋਂ ਜਿਹੜੇ ਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਜਿਹੜੇ ਆ ਪਹੁੰਚ ਰਹੇ ਆ। ਉਹਦੀ ਤਿਆਰੀ ਦੇ ਬਿਆਸ ਵਾਲੇ ਪੁਲ ਦੇ ਉੱਤੇ ਖੜੇ ਆ। ਥੋੜੇ ਚਿਰ ਤੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੋਂ ਵੱਡਾ ਜਥਾ ਲੈ ਕੇ ਸ਼ੰਭੂ ਬਾਰਡਰ ਵੱਲ ਰਵਾਨਾ ਹੋਵਾਂਗੇ, ਤਾਂ ਜੋ ਆਪਣੀਆਂ ਮੰਗਾਂ ਨੂੰ ਮਨਵਾ ਸਕੀਏ। ਸਭ ਤੋਂ ਘਾਤਕ ਇਹ ਆ ਵਿਸ਼ਵ ਪੱਧਰੀ ਜਿਹੜੀ ਲੜਾਈ ਬਣਦੀ ਆ, ਉਹ ਆ ਵਿਸ਼ਵ ਵਪਾਰ ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ। ਇਸ ਟਾਈਮ ਤੇ ਪੂਰਾ ਵਿਸ਼ਵ ਜਾਗ ਰਿਹਾ ਵਾ। ਆਬੂ ਧਾਬੀ ਦੇ ਵਿੱਚ ਛੱਬੀ ਤਰੀਕ ਤੋਂ ਮੀਟਿੰਗ ਹੋ ਰਹੀ ਆ ਵਿਸ਼ਵ ਵਪਾਰ ਸੰਸਥਾ ਦੀ, ਜਿੱਥੇ ਸੱਤਰ ਪਝੱਤਰ ਹਜ਼ਾਰ ਪੂਰੇ ਯੂਰਪ ਕੰਟਰੀਆਂ ਚੋਂ, ਇਧਰੋਂ ਆਪਣੇ ਭਾਰਤ ਦੇ ਵਿੱਚੋਂ, ਹੋਰ ਕਈ ਦੇਸ਼ਾਂ ਦੇ ਵਿੱਚੋਂ ਲੋਕ ਆਣ ਕੇ ਵਿਰੋਧ ਜਤਾ ਰਹੇ ਆ ਔਰ ਵਿਰੋਧ ਕਰਨ ਵਾਲਿਆਂ ਨੂੰ ਸਹੀ ਸੁਰੱਖਿਅਤ ਜਗ੍ਹਾ ਦਿੱਤੀ ਗਈ ਆ।
ਕਿਉਂਕਿ ਉਹਨਾਂ ਦਾ ਹੱਕ ਵਾ। ਪਰ ਇੱਥੇ ਵਿਰੋਧ ਕਰਨ ਵਾਲਿਆਂ ਦੇ ਅੱਗੇ ਬੈਰੀਕੇਡਿੰਗ ਕਰਕੇ, ਜਿਵੇਂ ਕਿੱਲਾਂ ਦੀ ਖੇਤੀ ਮੋਦੀ ਨੇ ਕੀਤੀ ਆ, ਜਿਵੇਂ ਅਥਰੂ ਗੈਸ ਦੇ ਗੋਲੇ ਸੁੱਟ ਕੇ, ਜਿਵੇਂ ਸਿੱਧੀਆਂ ਪੱਕੀਆਂ ਗੋਲੀਆਂ ਮਾਰ ਕੇ ਸ਼ੁਭ ਕਰਨ ਵਰਗੇ ਹੀਰੇ ਸ਼ਹੀਦ ਕੀਤੇ ਆ, ਤੇ ਸਾਨੂੰ ਐਉਂ ਮਹਿਸੂਸ ਹੋਣ ਡਿਆ ਵੀ ਅਸੀਂ ਕਿਸੇ ਦੂਜੇ ਦੂਜੇ ਗ੍ਰਹਿ ਦੇ ਪ੍ਰਾਣੀ ਹੋਈਏ। ਕਹਿਣਾ ਚਾਹੁੰਦੇ ਆ ਸਮੇਂ ਦੇ ਹੁਕਮਰਾਨਾਂ ਨੂੰ ਵੀ ਇਹੋ ਹੀ ਲੋਕ ਨੇ ਜਿਨ੍ਹਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਸਾਖ ਸਾਰਥਕ ਕਰਦਿਆਂ ਸਰਹੱਦਾਂ ਦੀ ਰਾਖੀ ਵੀ ਕੀਤੀ ਔਰ ਅੰਨ ਦੇ ਭੰਡਾਰ ਵੀ ਭਰੇ। ਅੱਜ ਇਹਨਾਂ ਨੂੰ ਅਲੱਗ ਥਲੱਗ ਕਰਕੇ ਵੇਖਿਆ ਜਾ ਰਿਹਾ ਵਾ। ਜਿਹੜੀ ਵਿਸ਼ਵ ਵਪਾਰ ਸੰਸਥਾ ਦੇ ਬਲਬੂਤੇ ਤੇ ਤੁਸੀਂ ਇੰਨੀਆਂ ਚਾਂਗੜਾਂ ਮਾਰ ਰਹੇ ਜੀ, ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਤੇ ਫਿਰ ਤੋਂ ਕਬਜ਼ਾ ਕਰਨਾ ਵਾ, ਪੂਰਾ ਭਾਰਤ ਫਿਰ ਤੋਂ ਗੁਲਾਮ ਹੋਊਗਾ। ਐਸ ਕਰਕੇ ਪੂਰੇ ਭਾਰਤ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਐਮਐਸਪੀ ਗਰੰਟਡ ਦਾ ਕਾਨੂੰਨ ਕੱਲੇ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਇਹਦੀ ਲੋੜ ਨਹੀਂ, ਇਹ ਹਰੇਕ ਉਸ ਵਰਗ ਲਈ ਜ਼ਰੂਰੀ ਆ ਜਿਹੜਾ ਰੋਟੀ ਲੈ ਕੇ ਖਾਂਦਾ ਵਾ, ਜਿਹੜਾ ਖਰੀਦ ਕੇ ਖਾਂਦਾ ਵਾ, ਉਹਦੇ ਵਾਸਤੇ ਵੱਧ ਜ਼ਰੂਰੀ ਆ, ਕਿਉਂਕਿ ਜੇਕਰ ਐਮਐਸਪੀ ਹੋਊਗੀ ਤੇ ਭਾਅ ਜਿਹੜੇ ਆ ਉਹ ਸਥਿਰ ਰਹਿਣਗੇ।
ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਚੱਕ ਰੇਖਾ ਤੋਂ। ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ।
ਸਰ ਜੀ, ਪਹਿਲਾਂ ਵੀ ਜਥੇ ਜਿਹੜੇ ਹੈਗੇ ਆ ਉਹ ਬੀਬੀਆਂ ਦੇ, ਭੈਣਾਂ ਦੇ, ਸਾਰਿਆਂ ਦੇ ਰਵਾਨਾ ਹੋਏ, ਅੱਜ ਫੇਰ ਹੋਣ ਜਾ ਰਹੇ ਹੈਗੇ।
ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਜੋ ਕੁਛ ਉੱਥੇ ਹੋ ਰਿਹਾ ਹੈਗਾ ਤੇ ਉੱਥੇ ਜਾਣਾ ਜਿਹੜਾ ਹੈਗਾ ਉਹ ਜੇਕਰ ਤੁਸੀਂ ਫੈਸਲਾ ਕੀਤਾ ਹੈਗਾ ਤਾਂ ਕਿਵੇਂ ਸੋਚਦੇ ਹੋ?
ਹਾਂਜੀ। ਵੇਖੋ ਜੀ, ਸਾਡਾ ਦਿਲ ਤੇ ਨਹੀਂ ਕਰਦਾ ਕਿ ਘਰਾਂ ਤੋਂ ਨਿਕਲ ਕੇ ਸੜਕਾਂ ਤੇ ਆਈਏ, ਪਰ ਜਿਹੜੀ ਸਮੇਂ ਦੀ ਸਰਕਾਰ ਆ ਉਹ ਸਾਨੂੰ ਮਜਬੂਰ ਕਰਦੀ ਪਈ ਆ ਕਿ ਅਸੀਂ ਆਪਣੇ ਘਰ ਛੱਡ ਕੇ ਸੜਕਾਂ ਤੇ ਆਈਏ ਤੇ ਅੱਜ ਦੀ ਸਰਕਾਰ ਦਾ ਵਿਰੋਧ ਕਰੀਏ। ਤੇ ਮੇਰੇ ਹਿਸਾਬ ਨਾਲ ਸਾਨੂੰ ਸਰਕਾਰ ਹੀ ਮਜਬੂਰ ਕਰਦੀ ਪਈ ਆ ਘਰੋਂ ਨਿਕਲਣ ਵਾਸਤੇ। ਤੇ ਇਹ ਹੁਣ ਸਰਕਾਰ ਤੈਅ ਕਰੇ ਵੀ ਉਹ ਕਿੰਨਾ ਕੁ ਸਾਨੂੰ ਸਾਡੀ ਪ੍ਰੀਖਿਆ ਲੈਣਾ ਚਾਹੁੰਦੀ ਆ। ਅਸੀਂ ਤਿਆਰ ਆ। ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵਾ ਸਬਰ ਕਰਕੇ ਲੜਨਾ, ਤੇ ਕੋਈ ਨਾ ਟੱਕਰਦੇ ਆ।
ਅੱਜ ਜਿੱਦਾਂ ਸੰਖੇਪ ਹੈਗੇ ਆ, ਉੱਦਾਂ ਪਹਿਲਾਂ ਵੀ ਬੀਬੀਆਂ ਦੇ ਕਾਫਲੇ ਵੱਡੇ ਹੁੰਦੇ ਰਹੇ ਹੈਗੇ, ਕੀ ਹੈਗਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਇਕੱਤਰਤਾ ਹੋ ਰਹੀ ਹੋਰ ਵੱਧ?
ਹਾਂਜੀ, ਬਿਲਕੁਲ ਬਿਲਕੁਲ, ਪਿੰਡਾਂ ਵਿੱਚ ਬੀਬੀਆਂ ਤਿਆਰ ਆ ਅ ਇੱਕ ਦੂਸਰੇ ਤੋਂ ਪਹਿਲਾਂ ਆਉਣ ਵਾਸਤੇ। ਇਹ ਸਾਡੇ ਆਗੂਆਂ ਵੱਲੋਂ ਅਜੇ ਰੋਕਿਆ ਜਾ ਰਿਹਾ ਵਾ ਕਿ ਕੋਈ ਨਹੀਂ, ਜਦੋਂ ਤੁਹਾਡੀ ਜ਼ਰੂਰਤ ਹੋਊਗੀ ਆਪਾਂ ਜਾਵਾਂਗੇ ਇਕੱਠੇ ਹੋ ਕੇ, ਤੇ ਆਉਣਗੀਆਂ ਬੀਬੀਆਂ ਵੱਧ ਚੜ੍ਹ ਕੇ, ਮਾਈ ਭਾਗੋ ਦੀਆਂ ਵਾਰਸਾਂ ਆਉਣ ਨੂੰ ਤਿਆਰ ਆ।
ਕਹਿੰਦਾ ਹੈਗਾ ਜਿੱਦਾਂ ਕੁਛ ਇੱਕ ਜਗ੍ਹਾ ਦੇ ਉੱਤੇ ਤਸਵੀਰਾਂ ਸਾਹਮਣੇ ਆਈਆਂ ਕਿ ਕਿਸਾਨ ਜਿੱਥੇ ਗਏ ਸੀਗੇ ਬਾਰਡਰਾਂ ਦੇ ਉੱਤੇ, ਸ਼ੰਭੂ ਬਾਰਡਰ ਦੀ ਗੱਲ ਹੈ ਜਾਂ ਖਨੌਰੀ ਦੀ ਹੈ, ਤਾਂ ਉੱਥੇ ਜਿਹੜੀਆਂ ਬੀਬੀਆਂ ਹੈਗੀਆਂ ਉਹਨਾਂ ਵੱਲੋਂ ਘਰ ਦੇ ਕੰਮਕਾਜ ਜਿਹੜੇ ਆਪਾਂ ਕਹਿ ਸਕਦੇ ਹਾਂ ਖੇਤੀਬਾੜੀ ਨਾਲ ਸੰਬੰਧਿਤ ਹੈ ਜਾਂ ਪਸ਼ੂਆਂ ਦੇ ਆ, ਚਾਰੇ ਨੂੰ ਲੈ ਕੇ ਆ, ਤੇ ਉਹ ਉਸ ਉਸ ਨੂੰ ਮੈਨੇਜ ਕਿੱਦਾਂ ਕੀਤਾ ਜਾਂਦਾ?
ਹਾਂਜੀ, ਵੇਖੋ, ਅਸੀਂ ਜ਼ਿਮੀਂਦਾਰਾਂ ਦੀਆਂ ਧੀਆਂ ਵਾਂ ਤੇ ਸਾਨੂੰ ਪਤਾ ਵਾ ਕਿ ਜਦੋਂ ਸਾਡੇ ਵੀਰ, ਸਾਡੇ ਹਸਬੈਂਡ ਜਾਂ ਘਰੇ ਨਹੀਂ ਹੁੰਦੇ ਸਾਡੇ ਮਾਂ-ਬਾਪ, ਅਸੀਂ ਉਹਨਾਂ ਨੂੰ ਕੰਮ ਕਰਦੇ ਵੇਖਿਆ ਵਾ, ਖੂਨ ਪਸੀਨਾ ਬਣਾਉਂਦੇ ਬਹਾਉਂਦੇ ਵੇਖਿਆ ਉਹਨਾਂ ਨੂੰ, ਤੇ ਇਹ ਸਾਡੇ ਬਲੱਡ ਵਿੱਚ ਹੈਗਾ ਕੰਮ ਕਰਨਾ। ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਅਸੀਂ ਬੜੀ ਖੁਸ਼ੀ ਨਾਲ ਸਾਰੇ ਕੰਮ ਸਾਂਭ ਲੈਂਦੇ ਆ ਤੇ ਅੱਗੇ ਵੀ ਸਾਂਭਾਂਗੇ ਆਪਣੇ ਵੀਰਾਂ ਦੇ ਨਾਲ, ਇੱਥੇ ਵੀ ਹਰ ਇੱਕ ਥਾਂ ਤੇ ਬਰਾਬਰ ਦਾ ਸਾਥ ਦੇਵਾਂਗੇ। ਹਾਂਜੀ।